ਜਿਹੜਾ ਹਰੀ ਹਰਿਮੰਦਰ ਹੈ, ਇਸ ਜਗ੍ਹਾ ਤੇ ਸਾਡੇ ਜਿਹੜੇ ਦੇਵਤੇ ਨੇ, ਇੱਥੇ ਕਲਕੀ ਅਵਤਾਰ ਨੇ ਆਉਣਾ।
ਅੱਛਾ।
ਲੇਕਿਨ ਇਹਦਾ ਨਤੀਜਾ ਇਹ ਨਿਕਲਿਆ ਕਿ ਪੰਜ ਮਾਸੂਮ ਜਾਨਾਂ ਚਲੀ ਗਈਆਂ। ਤੇ ਕਿ ਇਸ ਜਗ੍ਹਾ ਤੇ ਹਰੀ ਹਰਿਮੰਦਰ ਜਿਹੜਾ ਹੈ ਸਾਡਾ, ਬਾਬਰ ਨੇ ਪੰਦਰਾਂ ਸੌ ਉਨੱਤੀ ਦੇ ਵਿੱਚ ਢਾਹ ਸੀ।
ਹਾਂਜੀ।
ਉਹ ਪਰ ਹੈ ਉਹ ਜਗ੍ਹਾ ਸਾਡੇ ਮੰਦਰ ਦੀ, ਤੇ ਇਸ ਕਰਕੇ ਹੁਣ ਅਸੀਂ ਉੱਥੇ ਮੰਦਰ ਬਣਾਉਣਾ ਹੈ।
ਸਤਿ ਸ਼੍ਰੀ ਅਕਾਲ ਜੀ, Leading Punjab ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਮੇਰਾ ਨਾਮ ਹੈ Rupinder Singh. ਅੱਜ ਸਾਡੇ ਨਾਲ ਮੌਜੂਦ ਨੇ ਡਾਕਟਰ ਕੁਲਵੀਰ ਸਿੰਘ, ਜੋ ਕਿ ਉੱਘੇ ਇਤਿਹਾਸਕਾਰ ਨੇ। ਇਹਨਾਂ ਨਾਲ ਆਪਾਂ ਗੱਲ ਕਰਾਂਗੇ ਹਰੀ ਹਰਿਮੰਦਰ ਬਾਰੇ, ਜੋ ਕਿ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਜਿਹੜਾ ਹਰੀ ਹਰਿਮੰਦਰ ਦਾ ਰੌਲਾ ਹੈ, ਇਹ ਮਸਲਾ ਕੀ ਹੈ?
ਦੇਖੋ ਜੀ, ਜਿਹੜਾ ਹਰੀ ਹਰਿਮੰਦਰ ਹੈ, ਹਰੀ ਹਰਿਮੰਦਰ ਦੇ ਵਿੱਚ ਹਿੰਦੂਆਂ ਨੇ ਇੱਕ ਬੇਨਤੀ ਕੀਤੀ ਕੋਰਟ ਦੇ ਵਿੱਚ ਜਾ ਕੇ ਕਿ ਜਿਹੜਾ ਹਰੀ ਹਰਿਮੰਦਰ ਹੈ, ਇਸ ਜਗ੍ਹਾ ਤੇ ਸਾਡੇ ਜਿਹੜੇ ਦੇਵਤੇ ਨੇ, ਜਿਨ੍ਹਾਂ ਦਾ ਨਾਂ ਹੈਗਾ, ਜਿਹਨੂੰ ਕਹਿੰਦੇ ਕਲਕੀ ਅਵਤਾਰ।
ਹਾਂਜੀ। ਅੱਛਾ ਜੀ।
ਇੱਥੇ ਕਲਕੀ ਅਵਤਾਰ ਨੇ ਆਉਣਾ, ਕਲਕੀ ਅਵਤਾਰ ਨੇ ਆਉਣਾ ਤੇ ਕਲਕੀ ਅਵਤਾਰ ਨੇ ਜੱਗ ਦਾ ਜਿਹੜਾ ਹੈ ਤਾਰਨਹਾਰ ਬਣ ਕੇ ਆਉਣਾ। ਹੁਣ ਕਲਕੀ ਅਵਤਾਰ ਕੌਣ ਹੈ? ਕਲਕੀ ਅਵਤਾਰ ਹਿੰਦੂ ਸ਼ਾਸਤਰਾਂ ਦੇ ਮੁਤਾਬਿਕ ਵਿਸ਼ਨੂੰ ਦੇ ਹੀ ਅਵਤਾਰ ਨੇ, ਜਿਹੜੇ ਕਲ ਯੁੱਗ ਦੇ ਵਿੱਚ ਆਉਣਗੇ, ਜਿਹੜੇ ਇਸ ਦੁਨੀਆ ਨੂੰ ਬੰਨੇ ਲਾਉਣਗੇ।
ਅੱਛਾ ਜੀ।
ਉਹਨਾਂ ਦਾ ਯਕੀਨ ਹੈ, ਅਕੀਦਾ ਹੈ ਕਿ ਜਿਵੇਂ ਜਿਵੇਂ ਅਸੀਂ ਦੇਖਦੇ ਹਾਂ, ਅਸੀਂ ਅਗਰ ਇਬਰਾਹਿਮਿਕ ਫੇਥ ਦੇਖੀਏ, ਜਿਹੜੇ ਇਬਰਾਹਿਮਿਕ ਫੇਥ ਨੇ, ਇਸਲਾਮ, ਕ੍ਰਿਸਚੀਅਨਿਟੀ ਹੋ ਗਿਆ, ਉਹਨਾਂ ਦੇ ਵਿੱਚ ਵੀ ਹੈ ਕਿ ਆਖਰੀ ਪੈਗੰਬਰ ਨੇ ਆਉਣਾ ਹੈ, ਤੇ ਇੱਥੇ ਵੀ ਹੈਗਾ ਕਿ ਇੱਕ ਆਖਰੀ ਅਵਤਾਰ ਨੇ ਆਉਣਾ ਹੈ।
ਅੱਛਾ ਜੀ। ਹਾਂਜੀ। ਹਾਂਜੀ। ਆਉਣਾ, ਹਾਂਜੀ।
ਇਹ ਸਾਰਾ ਉਸ ਕਿੱਸੇ ਦੇ ਵਿੱਚੋਂ ਹੈ ਕਿ ਇਸ ਜਗ੍ਹਾ ਤੇ ਹਰੀ ਹਰਿਮੰਦਰ ਜਿਹੜਾ ਹੈ ਸਾਡਾ, ਜਿਹੜਾ ਕਿ ਬਾਬਰ ਨੇ ਪੰਦਰਾਂ ਸੌ ਉਨੱਤੀ ਦੇ ਵਿੱਚ ਢਾਹ ਸੀ, ਉੱਥੇ ਮਸਜਿਦ ਬਣਾਤੀ ਸੀ, ਤੇ ਇਸ ਜਗ੍ਹਾ ਤੇ ਜਿਹੜੀ ਮਸਜਿਦ ਹੈ, ਇਸ ਮਸਜਿਦ ਦੇ ਵਿੱਚ ਸਾਨੂੰ ਪੂਜਾ ਕਰਨ ਦੀ ਆਗਿਆ ਦਿੱਤੀ ਜਾਵੇ ਤਾਂ ਕਿ ਸਾਡੇ ਦੇਵਤੇ ਨੇ ਇੱਥੇ ਆਉਣਾ ਹੈ ਤੇ ਸਾਡੇ ਦੇਵਤੇ ਨੇ ਇੱਥੇ ਆਉਣਾ ਹੈ ਤੇ ਸਾ ਸਾਨੂੰ ਇੱਥੇ ਤੁਸੀਂ ਹੁਣ ਪੂਜਾ ਦੀ ਇਜਾਜ਼ਤ ਦਿਓ।
ਹਾਂਜੀ। ਹਾਂਜੀ।
ਇਹ ਹਿੰਦੂ ਪਕਸ਼ ਦਾ ਜਾਂ ਹਿੰਦੂਆਂ ਦਾ ਕਹਿਣਾ ਹੈ, ਉਹ ਜਗ੍ਹਾ ਤੇ ਉਹਨਾਂ ਦਾ ਮੰਨਣਾ ਹੈ।
ਅੱਛਾ ਜੀ। ਉਹਨਾਂ ਦਾ ਮੰਨਣਾ ਹੈ ਵੀ ਇੱਥੇ ਮੰਦਿਰ ਸੀਗਾ, ਜਿਹੜਾ ਹਰੀ ਹਰਿਮੰਦਰ ਹੈ, ਉੱਥੇ ਮੰਦਿਰ ਸੀਗਾ।
ਬਿਲਕੁਲ, ਇੱਥੇ ਮੰਦਿਰ ਸੀਗਾ, ਬਿਲਕੁਲ ਬਿਲਕੁਲ।
ਠੀਕ ਹੈ। ਤੇ ਇਹ ਹੈ ਕਿੱਥੇ, ਇਹ ਜਿਹੜਾ ਕਹਿ ਰਹੇ ਹੋ ਤੁਸੀਂ?
ਦੇਖੋ ਜੀ, ਇਹ ਜਗ੍ਹਾ ਇਹ ਜਗ੍ਹਾ ਸੰਭਲ ਦੇ ਵਿੱਚ ਹੈ, ਸੰਭਲ ਉੱਤਰ ਪ੍ਰਦੇਸ਼ 'ਚ ਪੈਂਦਾ ਹੈ, ਤੇ ਇਸ ਸਮੇਂ ਉਸ ਉਸ ਜਗ੍ਹਾ ਤੇ ਇੱਕ ਜਾਮਾ ਮਸਜਿਦ ਬਣੀ ਹੋਈ ਹੈ।
ਹਾਂਜੀ। ਅੱਛਾ ਜੀ।
ਜਾਮਾ ਮਸਜਿਦ ਹੈ ਜਿਹੜੀ ਜਾਮਾ ਮਸਜਿਦ ਬਹੁਤ ਪੁਰਾਣੀ ਹੈ।
ਠੀਕ ਹੈ।
ਜਿਹੜੀ ਜਾਮਾ ਮਸਜਿਦ, ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਜਿਹੜਾ ਉੱਨੀ ਸੌ ਚਾਰ ਦੇ ਵਿੱਚ ਜਿਹੜਾ ਐਕਟ ਆਇਆ ਸੀ, ਜਿਸ ਦਾ ਕੰਮ ਸੀਗਾ ਕਿ ਐਂਸ਼ੀਅੰਟ ਮੋਨੂਮੈਂਟਸ ਨੂੰ ਪ੍ਰੋਟੈਕਟ ਕਰਨਾ, ਮਤਲਬ ਜਿਹੜੀਆਂ ਪੁਰਾਣੀਆਂ ਇਮਾਰਤਾਂ ਨੂੰ ਪ੍ਰੋਟੈਕਟ ਕਰਨਾ, ਤੇ ਉੱਨੀ ਸੌ ਵੀਹ ਦੇ ਵਿੱਚ ਉਹ ਜਿਹੜੀ ਜਗ੍ਹਾ ਹੈ, ਉਹ ਜਗ੍ਹਾ ਨੂੰ ਅੰਗਰੇਜ਼ਾਂ ਨੇ ਉਸ ਉਸ ਜਾਮਾ ਮਸਜਿਦ ਨੂੰ ਪ੍ਰੋਟੈਕਟਿਡ ਮੋਨੂਮੈਂਟ ਦੀ ਕੈਟਾਗਰੀ, ਪ੍ਰੋਟੈਕਟਿਡ ਇਮਾਰਤ ਦੀ ਕੈਟਾਗਰੀ 'ਚ ਪਾ ਦਿੱਤਾ ਸੀ।
ਹਾਂਜੀ।
ਤੇ ਇਸ ਸਮੇਂ ਵੀ ਉਹਨੂੰ ਜਿਹੜਾ ਆਪਣਾ ਹੈਗਾ N S I, National National Archaeological Survey of India, National Archaeological Survey ਦੇ ਮੁਤਾਬਿਕ ਵੀ ਇੱਕ ਪ੍ਰੋਟੈਕਟਿਡ ਮੋਨੂਮੈਂਟ, ਯਾਨੀ ਅਸੀਂ ਕਹੀਏ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਇਸ ਦੇਸ਼ ਦੀ ਧਰੋਹਰ ਹੈ।
ਠੀਕ ਹੈ। ਹਾਂਜੀ। ਹਾਂਜੀ।
ਤੇ ਲੇਕਿਨ ਬੜਾ ਅਜੀਬ ਕਿੱਸਾ ਹੋਇਆ ਕਿ ਹਿੰਦੂ ਪਕਸ਼ ਨੇ, ਜਿਨ੍ਹਾਂ ਦੇ ਵਿੱਚ ਅੱਠ ਬੰਦੇ ਨੇ, ਉਹਨਾਂ ਦੇ ਮੇਨ ਪਕਸ਼ਕਾਰ ਜਿਹੜੇ ਹੈਗੇ ਆ ਹਰੀ ਸ਼ੰਕਰ ਜੈਨ ਨੇ, ਰਿਸ਼ੀ ਰਾਜ ਗਿਰੀ ਨੇ, ਇਹ ਸੰਬਲ ਕੋਰਟ 'ਚ ਗਏ ਤੇ ਸੰਬਲ ਕੋਰਟ 'ਚ ਕਹਿਣ ਲੱਗੇ ਕਿ ਜੀ ਦੇਖੋ ਜੀ, ਕਲਕੀ ਅਵਤਾਰ ਨੇ ਆਉਣਾ ਹੈ, ਸਾਡੇ ਮੰਦਰ ਜਿਹੜਾ ਹਰੀਹਰ ਮੰਦਰ ਸੀਗਾ ਉਹ ਪੰਦਰਾਂ ਸੌ ਉਨੱਤੀ ਦੇ ਵਿੱਚ ਬਾਬਰ ਨੇ ਢਾਤਾ, ਬਾਬਰ ਨੇ ਢਾਹ ਕੇ ਉੱਥੇ ਮਸਜਿਦ ਬਣਾਤੀ, ਕਿਉਂਕਿ ਉਹਨੇ ਮਸਜਿਦ ਬਣਾਈ ਹੈ ਤੇ ਉਹ ਪਰ ਹੈ ਉਹ ਜਗ੍ਹਾ ਸਾਡੇ ਮੰਦਰ ਦੀ, ਤੇ ਇਸ ਕਰਕੇ ਹੁਣ ਅਸੀਂ ਉੱਥੇ ਮੰਦਰ ਬਣਾਉਣਾ ਹੈ।
ਹਾਂਜੀ। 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 ਅੱਛਾ।
ਸੋ ਜੱਜ ਦਾ ਨਾਂ ਹੈਗਾ ਜੀ ਵਿਸ਼ਨੂੰ ਸ਼ੰਕਰ ਜੈਨ।
ਅੱਛਾ ਜੀ।
ਵਿਸ਼ਨੂੰ ਸ਼ੰਕਰ ਜੈਨ ਦੀ ਉਹਨਾਂ ਨੇ ਅਦਾਲਤ 'ਚ ਅਪੀਲ ਕੀਤੀ ਕਿ ਭਾਈ ਸਾਨੂੰ ਉੱਥੇ ਤੁਸੀਂ ਉੱਥੇ ਉਸ ਜਗ੍ਹਾ ਦੀ ਇੰਸਪੈਕਸ਼ਨ ਕਰਾਓ, ਯਾਨੀ ਉਸ ਜਗ੍ਹਾ ਦੇ ਵਿੱਚ ਜਾਓ ਤੇ ਉਹਦੀ ਇੰਸਪੈਕਸ਼ਨ ਕਰੋ ਜੋ ਸਾਡਾ, ਕਿਉਂਕਿ ਸਾਡਾ ਮੰਨਣਾ ਹੈ, ਹਿੰਦੂ ਪਕਸ਼ ਦਾ ਮੰਨਣਾ ਹੈ ਕਿ ਉੱਥੇ ਇੱਕ ਮੰਦਰ ਸੀਗਾ, ਤੇ ਉਹ ਮੰਦਰ ਕਿਉਂ ਤੁਸੀਂ ਜਦੋਂ ਇੰਸਪੈਕਸ਼ਨ ਕਰਾਓਗੇ ਉੱਥੇ ਪਤਾ ਲੱਗੇਗਾ ਉੱਥੇ ਮੰਦਰ ਸੀ ਨਹੀਂ ਹੈ।
ਅੱਛਾ ਜੀ। ਹਾਂਜੀ। ਹਾਂਜੀ।
ਤੇ ਜੱਜ ਸਾਹਿਬ ਨੇ ਜਿਹੜਾ ਮੁਸਲਮਾਨਾਂ ਦਾ ਪਕਸ਼ ਸੀਗਾ ਉਹ ਪਕਸ਼ ਨੂੰ ਸੁਣੇ ਬਗੈਰ ਹੀ ਉੱਨੀ ਨਵੰਬਰ ਨੂੰ ਜਨਾਬ ਸਵੇਰ ਦੇ ਵੇਲੇ ਉਹ ਕੋਰਟ 'ਚ ਪਹੁੰਚਦੇ ਨੇ ਤੇ ਉੱਨੀ ਨਵੰਬਰ ਨੂੰ ਹੀ ਜੱਜ ਸਾਹਿਬ ਆਰਡਰ ਦੇ ਦਿੰਦੇ ਨੇ, ਉਸੇ ਦਿਨ ਦਿੱਤਾ।
ਹਾਂਜੀ। ਓਕੇ। ਹਾਂਜੀ। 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 ਜੱਜ ਸਾਹਿਬ ਨੇ ਆਰਡਰ ਦੇ ਦਿੱਤਾ। ਇੱਕ ਮਿੰਟ, ਤੁਹਾਡੀ ਗੱਲ ਵਿਚਕਾਰ ਹੈ, ਮੈਂ ਮਾੜਾ ਜਿਹਾ ਆ ਲਾਂ ਇਹ ਵਿਸ਼ੇ ਤੇ।
ਹਾਂ,
ਐਕਟ ਇਹ ਕਹਿੰਦਾ ਵੀ ਉੱਨੀ ਸੌ ਸੰਤਾਲੀ ਤੋਂ ਬਾਅਦ ਕਿਸੇ ਵੀ ਧਾਰਮਿਕ ਸਟਰਕਚਰ ਨੂੰ ਉਹਦੇ 'ਚ ਬਦਲਾਅ ਨਹੀਂ ਕੀਤਾ ਜਾ ਸਕਦਾ। ਫਿਰ ਇਹ ਇਹ ਕੀ ਮੰਨੀਏ ਫਿਰ ਹੁਣ?
ਨਹੀਂ ਤੁਹਾਡੇ ਸਵਾਲ ਤੇ ਤਾਂ ਮੈਂ ਆਉਂਗਾ, ਲੇਕਿਨ ਤੁਸੀਂ ਇਹ ਕਦੇ ਸੁਣਿਆ ਕਿ ਤੁਸੀਂ ਕੋਰਟ 'ਚ ਗਏ, ਕੋਰਟ 'ਚ ਪਹੁੰਚੇ, ਤੁਸੀਂ ਅਪੀਲ ਲੈ ਕੇ ਗਏ ਤੇ ਜੱਜ ਨੇ ਉਸ ਦਿਨ ਹੀ ਕਾਰਵਾਈ ਕੀਤੀ ਹੋਵੇ?
ਹਾਂਜੀ। ਇੱਕਦਮ। ਹਾਂਜੀ। ਹਾਂਜੀ। ਇੱਕਦਮ। ਹਾਂਜੀ।
ਮਤਲਬ ਮੈਨੂੰ ਤਾਂ ਲੱਗਦਾ ਦੇਸ਼ 'ਚ ਅੰਮ੍ਰਿਤਕਾਲ ਚੱਲ ਰਿਹਾ,
ਵੀ ਹੋਰ ਕੋਈ ਮਸਲਾ ਰਹਿ ਨਹੀਂ ਗਿਆ,
ਰਹਿ ਨਹੀਂ ਗਿਆ। ਮਤਲਬ ਆਪਣੇ ਤਾਂ ਦੇਖੋ ਤੁਸੀਂ, ਜਿਹੜਾ ਅਸੀਂ ਕਹਿੰਦੇ ਹਾਂ ਕਿ ਸੁਪਰੀਮ ਕੋਰਟ 'ਚ ਇੰਨੇ ਲੱਖ ਕੇਸ ਪੈਂਡਿੰਗ ਨੇ, ਹਾਈ ਕੋਰਟ 'ਚ ਇੰਨੇ ਲੋਕ ਕੇਸ ਪੈਂਡਿੰਗ ਨੇ, ਇਸ ਹਿਸਾਬ ਨਾਲ ਦਾ ਕੇਸ ਕੋਈ ਪੈਂਡਿੰਗ ਹੀ ਨਹੀਂ ਹੈ।
ਪੈਂਡਿੰਗ ਹੀ ਨਹੀਂ ਹੈ, ਬਸ ਤੁਸੀਂ ਜਾਓ ਇੱਕ ਮਿੰਟ 'ਚ ਕੰਮ ਕਰਾਓ।
ਜਾਓ, ਕੌਣ ਕਹਿੰਦਾ ਸਾਡੇ ਦੇਸ਼ 'ਚ ਨਿਆਂ ਨਹੀਂ ਹੁੰਦਾ?
ਹਾਂਜੀ।
ਇਹ ਨਿਆਂ ਤੁਹਾਡੇ ਸਾਹਮਣੇ ਹੋ ਰਿਹਾ ਹੈ।
ਠੀਕ ਹੈ।
ਇੱਕੋ ਦਿਨ 'ਚ ਗਏ, ਸਵੇਰੇ ਪਹੁੰਚੇ, ਮੁਸਲਮਾਨ ਪਕਸ਼ ਨੂੰ ਸੁਣੇ ਬਿਨਾਂ ਜਾਂ ਅਣਸੁਣਾ ਕੀਤਾ ਹੋਇਆ ਉਹਨਾਂ ਦਾ ਪੂਰਾ ਓਪੀਨੀਅਨ ਲਏ ਬਿਨਾਂ ਜੱਜ ਸਾਹਿਬ ਵਿਸ਼ਨੂੰ ਸ਼ੰਕਰ ਜੈਨ ਸਾਹਿਬ ਨੇ ਆਰਡਰ ਕਰਤਾ ਕਿ ਭਈਆ ਇਹ ਰਮੇਸ਼ ਰਾਘਵ ਜਿਹੜਾ ਹੈਗਾ, ਇਹ ਐਡਵੋਕੇਟ ਕਮਿਸ਼ਨਰ ਹੈ, ਇਹ ਮੌਕੇ ਤੇ ਜਾਵੇ, ਉਸ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਲੈ ਨਾਲ ਲੈ ਕੇ ਜਾਵੇ ਤੇ ਇਹ ਜਾ ਕੇ ਸਰਵੇ ਕਰੇ, ਇਹ ਸਰਵੇ ਕਰੇ ਕਿ ਉੱਥੇ ਕੀ ਕੋਈ ਮੰਦਰ ਸੀਗਾ।
ਹਾਂਜੀ। ਅੱਛਾ। ਠੀਕ ਹੈ।
ਹੁਣ ਤੁਸੀਂ ਜਿਸ ਐਕਟ ਦੀ ਗੱਲ ਕੀਤੀ ਹੈ, ਤੁਸੀਂ ਕਰ ਰਹੇ ਹੋ the Place of Worship Act, Worship Act nineteen ninety one ਦਾ।
Place of worship, ਹਾਂਜੀ। ਉੱਨੀ ਸੌ ਇਕਾਨਵੇਂ ਦਾ, ਠੀਕ ਹੈ।
ਉੱਨੀ ਸੌ ਇਕਾਨਵੇਂ ਦਾ ਐਕਟ ਆਪਣੇ ਆਪ 'ਚ ਇਹ ਕਹਿੰਦਾ ਹੈ ਕਿ ਜਿੰਨੇ ਵੀ ਧਾਰਮਿਕ ਸਥਲ ਨੇ, ਚਾਹੇ ਉਹ ਮੰਦਰ ਹੈ, ਮਸਜਿਦ ਹੈ, ਗੁਰਦੁਆਰਾ ਹੈ, ਚਰਚ ਹੈ, ਬੋਧ ਦਾ ਬੋਧ ਵਿਹਾਰਾ ਹੈ, ਉਹ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਿਸ ਹਾਲਾਤ ਸੀ ਸੀਗੇ, ਤੁਸੀਂ ਉਹਦੇ ਵਿੱਚ ਕੋਈ ਬਦਲਾਵ ਨਹੀਂ ਲਿਆ ਸਕਦੇ, ਛੇੜਖਾਨੀ ਨਹੀਂ ਕਰ ਸਕਦੇ।
ਹਾਂਜੀ। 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 ਉਹਦੇ ਨਾਲ ਛੇੜਖਾਨੀ ਨਹੀਂ ਕੀਤੀ ਜਾਂਦੀ।
ਈਵਨ ਮੰਨੋ, ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਕਿ ਮੰਨੋ ਕਿਸੇ ਧਰਮ ਦੇ ਵਿੱਚ ਵੱਖਰੇ ਵੱਖਰੇ ਫਿਰਕੇ ਹੁੰਦੇ ਆ, ਮਿਸਾਲ ਦੇ ਤੌਰ ਤੇ ਸ਼ੀਆ ਹੈ, ਸੁੰਨੀ ਹੈਗੇ ਆ, ਜਾਂ ਹਿੰਦੂਆਂ 'ਚ ਚਾਰ ਗੋਤ ਨੇ, ਚਾਰ ਵਰਨ ਨੇ ਅੱਗੇ।
ਹਾਂਜੀ। ਹਾਂਜੀ। ਹਾਂਜੀ।
ਇਹ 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 ਕਹਿਣ ਜੀ ਉਹ ਉਹ ਪਹਿਲਾਂ ਵੀ ਫੋਰ ਐਗਜ਼ਾਮਪਲ ਵਿਸ਼ਨੂੰ ਮੰਦਰ ਸੀਗਾ, ਲੇਕਿਨ ਉਹ ਪਹਿਲਾਂ ਸ਼ਿਵ ਮੰਦਰ ਸੀਗਾ, ਅਸੀਂ ਉਹਨੂੰ ਸ਼ਿਵ ਮੰਦਰ ਬਣਾ ਦਈਏ। ਐਕਟ ਕਹਿੰਦਾ ਨਹੀਂ, ਬੇਸ਼ੱਕ ਉਹ ਤੁਹਾਡੇ ਧਰਮ ਦਾ ਹੀ ਸਥਲ ਸੀਗਾ, ਲੇਕਿਨ ਤੁਸੀਂ ਆਪਣੇ ਆਪਣੇ ਧਾਰਮਿਕ ਸਥਲ ਦੇ ਵਿੱਚ ਬਦਲਾਵ ਨਹੀਂ ਲਿਆ ਸਕਦੇ।
ਹਾਂਜੀ। ਨਹੀਂ ਕਰ ਸਕਦੇ, ਠੀਕ ਹੈ।
ਉਹ ਜਿਸ ਤਰ੍ਹਾਂ ਦਾ ਸੀਗਾ, ਉਹ ਉਸ ਤਰ੍ਹਾਂ ਦਾ ਹੀ ਰਹੇਗਾ। ਲੇਕਿਨ ਇੱਥੇ ਨੋਟ ਕਰਨ ਵਾਲੀ ਗੱਲ ਇਹ ਹੈ ਕਿ ਉੱਨੀ ਸੌ ਇਕਾਨਵੇਂ ਦਾ ਜਿਹੜਾ ਵਰਸ਼ਿਪ ਐਕਟ ਹੈ, ਇਹਦੇ ਵਿੱਚ ਇੱਕ ਸਪੈਸ਼ਲ ਲਾਈਨ ਪਾਈ ਪਾਈ ਗਈ ਸੀ, ਪ੍ਰੋਵੀਜ਼ਨ ਸੀਗਾ ਕਿ ਇਸ ਦੇ ਵਿੱਚ ਜਿਹੜਾ ਬਾਬਰੀ ਮਸਜਿਦ ਅਯੋਧਿਆ ਰਾਮ ਮੰਦਰ ਕੇਸ ਹੈ, ਉਹ ਇਨਕਲੂਡ ਨਹੀਂ ਹੋਏਗਾ।
ਹਾਂਜੀ। ਜੋ ਅੱਛਾ, ਉਹ ਪਹਿਲਾਂ ਹੀ ਲਿਖਿਆ ਸੀ।
ਹਾਂ, ਪਹਿਲਾਂ ਹੀ ਲਿਖ ਦਿੱਤਾ ਗਿਆ ਸੀਗਾ ਕਿ ਕਿਉਂਕਿ ਉਹ ਕੇਸ ਵੀ ਬ੍ਰਿਟਿਸ਼ ਟਾਈਮ ਤੋਂ ਚੱਲ ਰਿਹਾ ਸੀ ਤੇ ਦੇਸ਼ ਦੇ ਵਿੱਚ ਅਸੀਂ ਜਾਣਦੇ ਹਾਂ ਕਿ ਅਯੋਧਿਆ ਦੇ ਨਾਂ ਤੇ ਕਿੰਨੀ ਪੋਲਿਟਿਕਸ ਹੋਈ ਹੈ।
ਅੱਛਾ। ਹਾਂਜੀ।
ਹਿੰਦੂਆਂ ਦੀ ਆਪਣੀਆਂ ਧਾਰਮਿਕ ਭਾਵਨਾਵਾਂ ਸੀਗੀਆਂ, ਮੁਸਲਮਾਨ ਦਾ ਆਪਣਾ ਆਰਗੂਮੈਂਟ ਸੀਗਾ, ਸਿਆਸਤ ਇੱਕ ਦੂਜੇ ਪਾਸੇ ਸੀ, ਤੇ ਉਹਦੇ ਵਿੱਚ ਪਾ ਦਿੱਤਾ ਗਿਆ ਸੀ ਕਿ ਇਸ ਜਗ੍ਹਾ ਨੂੰ ਛੱਡ ਕੇ ਬਾਕੀ ਕਿਸੇ ਵੀ ਇਮਾਰਤ ਦੇ ਵਿੱਚ ਤੁਸੀਂ ਬਦਲਾਵ ਨਹੀਂ ਲਿਆ ਸਕਦੇ।
ਹਾਂਜੀ।
ਈਵਨ ਸੁਪਰੀਮ ਕੋਰਟ ਦੀ ਇੱਕ ਕਮੇਟੀ ਬਣੀ ਸੀ, ਕਮੇਟੀ ਨੇ ਜਿਹਦੇ ਵਿੱਚ ਰੰਜਨ ਗੋਗੋਈ ਸਾਹਿਬ ਸੀਗੇ, ਜਿਨ੍ਹਾਂ ਦੇ ਉੱਪਰ ਇਲਜ਼ਾਮ ਲੱਗਿਆ ਸੀ ਮਹਿਲਾਵਾਂ ਨੂੰ ਛੇੜਨ ਦਾ, ਤੁਹਾਨੂੰ ਪਤਾ ਹੀ ਹੋਣਾ, ਤੇ ਉਹ ਵੀ ਉਸ ਕਮੇਟੀ ਦਾ ਹਿੱਸਾ ਸੀਗੇ।
ਹਾਂਜੀ। ਅੱਛਾ ਜੀ, ਹਾਂਜੀ। ਅੱਛਾ, ਠੀਕ ਹੈ।
ਉਹਨਾਂ ਨੇ ਗੱਲ ਕਹੀ ਸੀਗੀ ਕਿ ਜਿਹੜਾ ਦਾ Place of Worship Act ਹੈ ਉੱਨੀ ਸੌ ਇਕਾਨਵੇਂ ਦਾ, ਜਿਹੜਾ ਸਿਧਾਂਤ ਹੈ ਕਿ ਜਿਹੋ ਜਿਹੀ ਇਮਾਰਤ ਹੈਗੀ ਆ, ਉਹੋ ਜਿਹੀ ਰਹਿਣ ਦਿਓ,
ਹਾਂਜੀ। ਠੀਕ ਹੈ।
ਉਹ ਕਹਿੰਦੇ ਇਹਨੂੰ basic structure of the constitution ਚ ਪਾ ਦਿਓ, ਯਾਨੀ ਜਿਹੜੇ ਸਾਡੇ ਸੰਵਿਧਾਨ ਦਾ ਬੇਸਿਕ ਬੁਨਿਆਦੀ ਸਟਰਕਚਰ ਹੈ, ਉਹਦੇ ਚ ਪਾ ਦਿਓ।
ਉਹਦੇ 'ਚ ਪਾ ਦਿਓ।
ਕਿਉਂਕਿ ਬਾਰ-ਬਾਰ ਕਿਉਂਕਿ ਅਸੀਂ ਦੇਖਦੇ ਹਾਂ ਸੁਪਰੀਮ ਕੋਰਟ ਇਹ ਚੀਜ਼ ਕਹਿੰਦੀ ਹੈ ਕਿ ਜਿਹੜਾ ਬੇਸਿਕ ਸਟਰਕਚਰ ਹੈ, ਉਸ 'ਚ ਤੁਸੀਂ ਚੇਂਜ ਨਹੀਂ ਲੈ ਸਕਦੇ, ਕਿਉਂਕਿ ਪਾਰਲੀਮੈਂਟ ਦੇ ਕੋਲ ਵੀ ਹੱਕ ਨਹੀਂ ਹੈ ਬੇਸਿਕ ਸਟਰਕਚਰ ਨੂੰ ਬਦਲ ਦੇਵੇ।
ਓਕੇ।
ਹੁਣ ਤੁਹਾਡਾ ਸਵਾਲ ਇਹ ਹੈ ਕਿ ਜੇ ਐਕਟ ਇਹ ਗੱਲ ਕਹਿੰਦਾ ਹੈ, ਜੇ ਫਿਰ ਫਿਰ ਇਹ ਵਿਸ਼ਨੂੰ ਸ਼ੰਕਰ ਜੈਨ ਸਾਹਿਬ ਨੇ ਕਿਵੇਂ
ਹਾਂਜੀ ਹਾਂਜੀ, ਉਹ ਸੰਵਿਧਾਨ ਤੋਂ ਬਾਹਰ ਨਹੀਂ ਜਾ ਸਕਦੇ ਉਹ।
ਜਾ ਨਹੀਂ ਸਕਦੇ, ਫਿਰ ਕਮਾਲ ਕਿਵੇਂ ਕਰਤਾ?
ਹਾਂਜੀ ਹਾਂਜੀ।
ਇਹਦਾ ਸਾਰਾ ਕ੍ਰੈਡਿਟ ਜਾਂਦਾ ਹੈ ਸਾਡੇ ਜਿਹੜੇ ਸੁਪਰੀਮ ਕੋਰਟ ਦੇ ਫਾਰਮਰ ਜੱਜ ਰਹੇ ਨੇ ਚੰਦਰਚੂੜ ਸਾਹਿਬ, ਇਹ ਸਾਰਾ ਕ੍ਰੈਡਿਟ ਉਹਨਾਂ ਨੂੰ ਜਾਂਦਾ ਹੈ।
ਅੱਛਾ ਜੀ। ਠੀਕ ਹੈ, ਉਹ ਕਿੱਦਾਂ?
ਇਹ ਮਹਾਨ ਕੰਮ ਉਹਨਾਂ ਨੇ ਕੀਤਾ। ਜਦੋਂ ਗਿਆਨ ਵਾਪੀ ਕੇਸ ਦੇ ਵਿੱਚ ਇਹ ਸੇਮ ਹਰੀ ਸ਼ੰਕਰ ਜੈਨ ਜੀ ਸਾਰੇ ਜਦੋਂ ਸੁਪਰੀਮ ਕੋਰਟ ਪਹੁੰਚੇ ਆ, ਇਹਨਾਂ ਨੇ ਕਿਹਾ ਜੀ ਤੁਸੀਂ ਹੁਣ ਇੱਕ ਕੰਮ ਕਰੋ ਜੀ, ਸਾਨੂੰ ਉਹ ਤੁਸੀਂ ਉੱਥੇ ਵੀ ਬਾਬਰ ਆਇਆ, ਬਾਬਰ ਨੇ ਮੰਦਰ ਤੋੜਿਆ ਤੇ ਮਸਜਿਦ ਬਣਾਈ, ਇਸ ਕਰਕੇ ਜੀ ਸਾਨੂੰ ਗਿਆਨ ਵਾਪੀ ਦੇ ਵਿੱਚ ਤੁਸੀਂ ਜੀ ਸਰਵੇ ਕਰੋ ਤੇ ਦੇਖੋ ਉੱਥੇ ਮੰਦਰ, ਕਿਉਂਕਿ ਸਾਡਾ ਮੰਨਣਾ ਹੈ ਉੱਥੇ ਮੰਦਰ ਸੀਗਾ, ਤੁਸੀਂ ਸਰਵੇ ਕਰੋ।
ਹਾਂਜੀ। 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 ਹਾਂਜੀ।
ਜੱਜ ਸਾਹਿਬ ਨੇ ਇਹ ਹੁਣ ਦੇਖੋ, ਜੱਜ ਸਾਹਿਬ ਰਾਮ ਮੰਦਰ ਦੀ ਜਜਮੈਂਟ ਇਹਨਾਂ ਨੇ ਆਪ, ਮਤਲਬ ਜਿਹੜਾ ਸੁਪਰੀਮ ਕੋਰਟ ਦੀ ਬੈਂਚ ਹੈ ਉਹ ਕਹਿ ਰਹੀ ਹੈ ਕਿ ਦਾ ਪਲੇਸ ਆਫ ਜਿਹੜਾ ਵਰਸ਼ਿਪ ਐਕਟ ਹੈ ਬਹੁਤ ਇੰਪੋਰਟੈਂਟ ਹੈ, ਇਹਨੇ ਸਾਡੇ ਦੇਸ਼ ਦੇ ਸੋਸ਼ਲ ਫੈਬਰਿਕ ਨੂੰ ਬਚਾ ਕੇ ਰੱਖਿਆ ਹੈ।
ਹਾਂਜੀ। ਹਾਂਜੀ।
ਪਰ ਉੱਥੇ ਜੱਜ ਚੰਦਰਚੂੜ ਸਾਹਿਬ ਕਹਿੰਦੇ ਤੁਸੀਂ ਸਰਵੇ ਕਰੋ, ਸਰਵੇ ਕਰੋ, ਲੇਕਿਨ ਤੁਸੀਂ ਉੱਥੇ ਕੋਈ ਤੋੜ ਫੋੜ ਨਹੀਂ ਕਰੋਗੇ।
ਹਾਂਜੀ। ਠੀਕ ਹੈ।
ਮਤਲਬ ਤੁਸੀਂ ਮੈਂ ਜਿਵੇਂ ਆਪਣਾ ਨੈਸ਼ਨਲ ਹੈਗਾ ਆਪਣਾ National Archaeological Survey of India, ਉਹਨਾਂ ਕੋਲ ਸੈਂਸਿੰਗ ਮਸ਼ੀਨਸ ਨੇ, ਉਹ ਸੈਂਸਿੰਗ ਮਸ਼ੀਨ ਨਾਲ ਦੇਖਣਗੇ ਥੱਲੇ ਬਿਲਡਿੰਗ ਦੇ ਥੱਲੇ ਸਟਰਕਚਰ ਕਿਹੜਾ ਹੈ, ਮਤਲਬ ਜੇ ਜਿੱਥੇ ਆਪਾਂ ਬੈਠੇ ਹਾਂ ਉਹ ਉਹ ਆਣਗੇ ਇੱਥੇ ਮਸ਼ੀਨ ਚਲਾਉਣਗੇ, ਦੱਸ ਦੇਣਗੇ ਥੱਲੇ ਕੀ ਸੀ ਇਹਦੇ, X ray type ਮਸ਼ੀਨ ਹੈ, ਮਤਲਬ ਸਿੱਧੀ ਭਾਸ਼ਾ 'ਚ ਕਹੀਏ।
ਹਾਂਜੀ। ਠੀਕ ਹੈ। ਹਾਂਜੀ ਹਾਂਜੀ। X ray type machine ਨੇ ਕੋਈ? ਹਾਂਜੀ।
ਤੇ ਉਹਨਾਂ ਨੇ ਕਹਿ ਦਿੱਤਾ ਕਿ ਇੰਝ ਕਰੋ, ਤੇ ਉਹ ਜਦੋਂ ਹੋਇਆ ਤੇ ਐਕਸਰੇ ਮਸ਼ੀਨ 'ਚ ਇਹੀ ਆਇਆ ਜਿੱਥੇ ਪਹਿਲਾਂ ਮੰਦਰ ਸੀਗਾ।
ਹਾਂਜੀ। ਅੱਛਾ ਜੀ।
ਤੇ ਹੁਣ ਇਹ ਪਹੁੰਚ ਗਏ। ਲੇਕਿਨ ਹੁਣ ਸਵਾਲ ਇੱਥੇ ਇਹ ਪੈਦਾ ਹੁੰਦਾ ਹੈ ਕਿ ਕੱਲ੍ਹ ਨੂੰ ਮੰਨੋ ਕਿ ਪੂਰੇ ਵਿਸ਼ਵ 'ਚੋਂ ਜਿਹੜੇ ਬੋਧੀ ਨੇ ਜਿਹੜੇ ਬੋਧੀ ਨੇ ਮੈਂ ਇਤਿਹਾਸ ਦਾ ਵਿਦਿਆਰਥੀ ਤੇ ਟੀਚਰ ਹੋਣ ਕਰਕੇ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਜਦੋਂ ਮੌਰੀਅਨ ਕਾਲ ਖਤਮ ਹੋਇਆ, ਮੌਰੀਅਨ ਕਾਲ ਦੇ ਪਤਨ ਤੋਂ ਬਾਅਦ ਹਿੰਦੁਸਤਾਨ ਦੇ ਵਿੱਚ ਲੱਖਾਂ ਬੌਧ ਭਿਕਸ਼ੂਆਂ ਨੂੰ ਮਾਰਿਆ ਗਿਆ, ਬੋਧੀ ਮੰਦਰ ਢਾਏ ਗਏ।
ਹਾਂਜੀ। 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 ਮਾਰਿਆ ਗਿਆ। ਹਾਂਜੀ।
ਜੇ ਕੱਲ੍ਹ ਨੂੰ ਉਹ ਸਾਰੇ ਬੁੱਧਿਸਟ ਆਣ ਤੇ ਕਹਿਣ ਕਿ ਜੀ ਤੁਸੀਂ ਕਿਉਂਕਿ ਜੀ ਇਹ ਸਾਰੇ ਮੰਦਰਾਂ ਦਾ ਨਿਰੀਖਣ ਕਰੋ, ਮਸੀਤਾਂ ਦਾ ਨਿਰੀਖਣ ਕਰੋ, ਤੇ ਇੱਥੇ ਤੁਸੀਂ ਹੁਣ ਜੀ ਸਾਡੇ ਬੋਧੀ ਮੰਦਰ ਬਣਾਓ, ਤੇ ਸੁਪਰੀਮ ਕੋਰਟ ਜਾਂ ਹਾਈ ਕੋਰਟ ਨੇ ਕਹਿਣਾ ਪਟੀਸ਼ਨ ਨੂੰ ਦਫਾ ਕਰੋ, ਸਾਡਾ ਟਾਈਮ ਜ਼ਾਇਆ ਕਰ ਰਹੀ ਹੈ।
ਹਾਂਜੀ। ਹਾਂਜੀ।
ਤੇ ਗੱਲ ਵੀ ਵੈਸੇ ਹਾਸੋਹੀਣੀ ਹੈ, ਕਿਉਂਕਿ ਮੰਨੋ ਕਿਉਂਕਿ ਇਹ ਇਹ ਜਿਹੜਾ ਉੱਨੀ ਨਾਈਨਟੀ ਵਨ ਦਾ ਐਕਟ ਹੈ, ਕਿਉਂਕਿ ਜਦੋਂ ਅਸੀਂ ਕਿਉਂਕਿ ਕਿਉਂਕਿ ਜਿੰਨੇ ਵੀ ਸਟਰਕਚਰ ਹੈਗੇ ਆ ਮਤਲਬ ਇਸ ਦੇਸ਼ ਦੇ ਵਿੱਚ, ਉਹਨਾਂ ਦੇ ਉੱਪਰ ਜਦੋਂ ਇਹਦੇ ਮੁਸਲਮਾਨਾਂ ਦਾ ਮੁਗਲਾਂ ਦਾ ਰਾਜ ਰਿਹਾ, ਤੇ ਹਿਸਟੋਰੀਕਲ ਫੈਕਟ ਹੈ, ਉਹਨਾਂ ਨੇ ਹਜ਼ਾਰਾਂ ਮੰਦਰ ਤੋੜੇ ਨੇ, ਇਸ 'ਚ ਕੋਈ ਦੋ ਰਾਏ ਨਹੀਂ।
ਹਾਂਜੀ। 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 ਹਾਂਜੀ।
ਜਦੋਂ ਮੌਰੀਅਨ ਦਾ ਪਤਨ ਹੋਇਆ ਤੇ ਉਸ ਸਮੇਂ ਦੇ ਰਾਜਿਆਂ ਨੇ ਹਜ਼ਾਰਾਂ ਬੋਧ ਵਿਹਾਰਾਂ ਤੋੜੇ ਨੇ, ਤੋੜ ਕੇ ਉੱਥੇ ਮੰਦਰ ਉਸਾਰੇ, ਇਹਨਾਂ ਨੇ ਮੰਦਰ ਤੋੜ ਕੇ ਮਸੀਤਾਂ ਉਸਾਰੀਆਂ, ਇਹ ਹਿਸਟੋਰੀਕਲ ਫੈਕਟ ਹੈ, ਸਾਨੂੰ ਉਹਨੂੰ ਮੰਨਣਾ ਚਾਹੀਦਾ।
ਹਾਂਜੀ। ਹਾਂਜੀ। ਹਾਂਜੀ।
ਲੇਕਿਨ ਜੇ ਅਸੀਂ ਹੁਣ ਸਾਰਿਆਂ ਨੂੰ ਤੋੜਨਾ ਸ਼ੁਰੂ ਕਰਤਾ, ਦੇਸ਼ 'ਚ ਕੀ ਹਾਲਾਤ ਹੋਣਗੇ?
ਸਹੀ ਗੱਲ।
ਕਿ ਦੇਸ਼ ਸਾਡਾ ਗ੍ਰਹਿ ਯੁੱਧ ਵੱਲ ਨਹੀਂ ਵਧੇਗਾ?
ਗ੍ਰਹਿ ਯੁੱਧ ਵੱਲ, ਹਾਂਜੀ।
ਸਹੀ।
ਫਿਰ ਦੇਸ਼ ਦਾ ਕੀ ਬਣੂਗਾ?
ਹੂੰ।
ਸਮਾਜਿਕ ਜਿਹੜਾ ਤਾਣਾ ਬਾਣਾ ਸਾਰਾ ਵਿਗੜ ਜਾਣਾ।
ਸਹੀ। ਨਾਲੇ ਮੈਂ ਸੁਣਿਆ ਵੀ ਉੱਥੇ ਮੌਤਾਂ ਵੀ ਹੋਈਆਂ ਨੇ।
ਦੇਖੋ, ਜਦੋਂ ਇਹ ਉੱਨੀ ਨੂੰ ਪਹੁੰਚਦੇ ਆ, ਆਪਣੇ ਰਮੇਸ਼ ਰਾਘਵ ਸਾਹਿਬ ਨਾਲ ਪ੍ਰਸ਼ਾਸਨ ਲੈ ਕੇ ਜਾਂਦੇ ਆ, ਤੇ ਉਸ ਦਿਨ ਉਹ ਜਿਹੜੀ ਮਸ਼ੀਰ ਕਮੇਟੀ ਨੂੰ ਕੋਈ ਇਨਫੋਰਮ ਨਹੀਂ ਕੀਤਾ ਗਿਆ।
ਹਾਂਜੀ।
ਜਿਹੜੇ ਮਤਲਬ ਉਧਰ ਦੇ ਐਮਪੀ ਹੈਗੇ ਆ ਜ਼ਿਆਉਰ ਰਹਿਮਾਨ, ਜ਼ਿਆ ਰਹਿਮਾਨ ਦਾ ਉਹਨਾਂ ਦਾ ਉਹਨਾਂ ਦੇ ਮੀਡੀਆ ਇੰਟਰਵਿਊਜ਼ ਨੇ ਜਾਂ ਲੋਕਾਂ ਦੇ ਇੰਟਰਵਿਊਜ਼ ਨੇ ਉੱਤੇ ਕਿ ਸਾਨੂੰ ਕੋਈ ਇਨਫੋਰਮ ਨਹੀਂ ਹੋਇਆ ਸੀ, ਇਹ ਆ ਗਏ ਸਾਡੇ ਕੋਲ, ਫਿਰ ਵੀ ਅਸੀਂ ਉਹਨਾਂ ਨੂੰ ਸਰਵੇ ਕਰਨ ਦਿੱਤਾ।
ਹਾਂਜੀ। ਅੱਛਾ।
ਉਸ ਤੋਂ ਕੁਝ ਦੋ ਚਾਰ ਦਿਨਾਂ ਬਾਅਦ, ਜਿਹੜਾ ਕਿ ਪਿਛ ਦੋ ਤਿੰਨ ਦਿਨ ਪਹਿਲਾਂ ਦੀ ਘਟਨਾ ਹੈ, ਇਹ ਫਿਰ ਪਹੁੰਚ ਜਾਂਦੇ ਆ, ਪੂਰਾ ਜ਼ਿਲ੍ਹਾ ਪ੍ਰਸ਼ਾਸਨ ਲੈ ਕੇ ਪਹੁੰਚ ਜਾਂਦੇ ਆ ਤੇ ਦੁਬਾਰਾ ਸਰਵੇ ਕਰਨਾ ਚਾਹੁੰਦੇ ਆ।
ਅੱਛਾ।
ਤੇ ਉਸ ਦਿਨ ਹੁਣ ਦੋਵਾਂ ਦਾ ਵੱਖਰਾ ਵੱਖਰਾ ਇੱਥੇ ਨਜ਼ਰੀਆ ਹੈ ਜਾਂ ਤਰਕ ਨੇ ਜਾਂ ਪੱਖ ਹੈ।
ਹਾਂਜੀ। ਹੂੰ।
ਜਿਹੜਾ ਮੁਸਲਮਾਨ ਜਿਹੜਾ ਪੱਖ ਹੈ ਉਹ ਇਹ ਹੈਗਾ ਕਿ ਜਦੋਂ ਉਸ ਦਿਨ ਇਹ ਸਾਡੇ ਕੋਲ ਆਏ ਤੇ ਇਹ ਜਿਹੜੇ ਇਹਨਾਂ 'ਚ ਭੀੜ ਸੀਗੀ, ਇਹ ਸ਼ਰਾਰਤੀ ਨਾਰੇ ਲਾ ਰਹੀ ਸੀ, ਸ਼ਰਾਰਤੀ ਨਾਰੇ ਲਾ ਰਹੀ ਸੀ ਤੇ ਮਤਲਬ ਇਹਨਾਂ ਨੇ ਆ ਕੇ ਇੱਕ ਹਿਸਾਬ ਦਾ ਸਾਡੇ ਤੇ ਹਮਲਾ ਕੀਤਾ।
ਅੱਛਾ।
ਉਧਰੋਂ ਪੁਲਿਸ ਦਾ ਇਹ ਪੱਖ ਹੈ ਕਿ ਉਸ ਦਿਨ ਸਾਡੇ ਤੇ ਪੱਥਰਬਾਜ਼ੀ ਹੋਈ, ਲੇਕਿਨ ਇਹਦਾ ਨਤੀਜਾ ਇਹ ਨਿਕਲਿਆ ਕਿ ਪੰਜ ਮਾਸੂਮ ਜਾਨਾਂ ਚਲੀ ਗਈਆਂ, ਤਿੰਨ ਤੋਂ ਪੰਜ ਮਾਸੂਮ ਜਾਨਾਂ ਚਲੀ ਗਈਆਂ ਨੇ।
ਅੱਛਾ। ਹਾਂਜੀ।
ਇਹਦਾ ਨਤੀਜਾ ਇਹ ਨਿਕਲਿਆ।
ਤੇ ਇਹ ਜਿਵੇਂ ਹੁਣ ਰੌਲੇ ਬਹੁਤ ਨੇ, ਫਿਰ ਆਪਾਂ ਜਾ ਕਿੱਧਰ ਨੂੰ ਰਹੇ ਹਾਂ, ਇਹਦਾ ਹੱਲ ਕੀ ਹੈ?
ਦੇਖੋ, ਇਹਦਾ ਹੱਲ ਜਿਹੜਾ ਹੈਗਾ, ਇਹਦਾ ਹੱਲ ਸਾਡੇ ਸਿਸਟਮ ਦੇ ਵਿੱਚ ਹੀ ਪਿਆ ਹੈ, ਸਾਡੇ ਸੰਵਿਧਾਨ ਦੇ ਵਿੱਚ ਹੀ ਪਿਆ ਹੈ ਕਿ ਸਾਨੂੰ ਦਾ Place of Worship Act ਜਿਹੜਾ ਉੱਨੀ ਸੌ ਇਕਾਨਵੇਂ ਦਾ ਹੈਗਾ, ਸਿਆਸਤਦਾਨਾਂ ਨੂੰ ਆਪਣੀ ਸਿਆਸੀ ਰੋਟੀਆਂ ਜਿਹੜੀਆਂ ਉਹ ਸੇਕ ਰਹੇ ਨੇ ਨਾ, ਉਹ ਛੱਡਣੀਆਂ ਪੈਣਗੀਆਂ।
ਹਾਂਜੀ। ਹਾਂਜੀ। ਛੱਡਣੇ ਚਾਹੀਦੇ।
ਤੁਸੀਂ ਇਹ ਦੇਖੋ, ਉਧਰੋਂ ਅਡਾਨੀ ਸਾਹਿਬ ਦਾ ਫਤਵਾ ਆ ਗਿਆ ਕਿ ਅਡਾਨੀ ਸਾਹਿਬ ਆਓ ਅਮਰੀਕਾ, ਤੁਸੀਂ ਇਹਨਾਂ ਘੋਟਾਲਾ ਕੀਤਾ ਹੈ।
ਹਾਂਜੀ। ਹਾਂਜੀ।
ਉਧਰੋਂ ਹੋਰ ਘੁਟਾਲੇ ਹੁੰਦੇ ਨੇ, ਉਧਰੋਂ ਮਹਾਰਾਸ਼ਟਰ ਦੇ ਇਲੈਕਸ਼ਨ ਦੇ ਵਿੱਚ ਕਈ ਵਾਰੀ ਰੌਲਾ ਪੈ ਜਾਂਦਾ ਹੈ ਜੀ, ਕਈ ਵਾਰੀ ਇਲਜ਼ਾਮ ਲਾਉਂਦੀਆਂ ਨੇ ਸਿਆਸੀ ਪਾਰਟੀਆਂ ਜੀ, ਮਤਲਬ ਸਾਡੇ ਧੋਖਾ ਹੋ ਗਿਆ ਜੀ, ਈ ਵੀ ਐਮ ਫਰਾਡ ਹੋ ਗਿਆ ਜੀ।
ਹਾਂਜੀ।
ਲੋਕ ਮੰਗ ਰਹੇ ਨੇ ਰੋਜ਼ਗਾਰ, ਸਾਨੂੰ ਰੋਜ਼ਗਾਰ ਦੇ ਦਿਓ ਜੀ, ਬਿਜ਼ਨਸ
ਇਹ ਸਿਆਸੀ ਲੀਡਰ ਤੁਹਾਡਾ ਕਹਿਣਾ ਵੀ ਇਹਨੂੰ ਢਾਲ ਵਾਂਗੂ ਵਰਤ ਰਹੇ ਨੇ ਇਹ ਚੀਜ਼ਾਂ ਨੂੰ।
ਵਰਤ ਰਹੇ ਨੇ। ਇਸ ਤੋਂ ਇਹੀ ਨਜ਼ਰ ਆਉਂਦਾ ਹੈ ਵਰਤ ਰਹੇ ਨੇ।
ਹਾਂਜੀ।
ਮਤਲਬ ਦੇਖੋ, ਜਾਂ ਤਾਂ ਦੇਸ਼ ਦੇ ਵਿੱਚ ਸਾਰੇ ਮਸਲੇ ਖਤਮ ਹੋ ਗਏ ਹੁਣ, ਮੰਨੋ ਜੀ ਦੇਸ਼ ਦਾ ਜਿਹੜਾ ਸਾਡਾ ਰੁਪਿਆ ਹੈ, ਸਾਡਾ ਰੁਪਿਆ ਇੱਕ ਡਾਲਰ ਦੇ ਮੁਕਾਬਲੇ ਡਾਲਰ ਹੋਵੇ ਸੌ ਰੁਪਿਆ ਤੇ ਡਾਲਰ ਹੋਵੇ ਸੌ ਡਾਲਰ, ਸਾਰਾ ਇੱਕ ਰੁਪਿਆ ਹੋਵੇ, ਅੰਮ੍ਰਿਤਕਾਲ ਆ ਗਿਆ, ਪੈਟਰੋਲ ਡੀਜ਼ਲ ਸਭ ਸਸਤਾ ਹੋ ਜਾਵੇ, ਐਜੂਕੇਸ਼ਨ ਸਿਸਟਮ ਭਾਰਤ 'ਚ ਬਣ ਗਿਆ ਹੋਵੇ, ਸਭ ਨੂੰ ਨੌਕਰੀ ਮਿਲ ਗਈ ਹੋਵੇ, ਤੇ ਫਿਰ ਚਲੋ ਅਸੀਂ ਕਹੀਏ ਅੰਮ੍ਰਿਤਕਾਲ ਆ ਗਿਆ ਤੇ ਹੁਣ ਲੱਗਦਾ ਤਾਂ ਇੰਝ ਹੀ ਹੈ ਨਾ ਕਿ ਦੇਸ਼ 'ਚ ਹੁਣ ਕੋਈ ਮਸਲਾ ਨਹੀਂ ਰਿਹਾ।
ਹਾਂਜੀ। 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 ਸਭ ਨੂੰ ਨੌਕਰੀ ਮਿਲ ਗਈ। ਹਾਂਜੀ। ਹਾਂਜੀ। ਹਾਂਜੀ।
ਦੇਸ਼ 'ਚ ਇਹੀ ਮਸਲਾ ਰਹਿ ਗਿਆ ਕਿ ਔਰੰਗਜ਼ੇਬ ਤੇ ਬਾਬਰ ਨੇ ਜਿਹੜੇ ਮਸੀਤ ਮੰਦਰ ਤੋੜੇ ਨੇ, ਆਪਾਂ ਵਾਪਸ ਬਣਾਉਣੇ ਨੇ, ਉਹ ਬਣਾਈਏ ਹੁਣ, ਕਿਉਂਕਿ ਸਾਰੇ ਮਸਲੇ ਖਤਮ ਹੋ ਗਏ।
ਵੀ ਉਹ ਬਣਾਈਏ ਹੁਣ। ਹਾਂਜੀ।
ਮੈਨੂੰ ਜੋ ਲੱਗਦਾ ਕਿ ਇਹਨਾਂ ਇਹਨਾਂ ਮਸਲਿਆਂ ਨੂੰ ਸਿਆਸਤਦਾਨ ਢਾਲ ਵਾਂਗ ਵਰਤ ਰਹੇ ਨੇ, ਚਾਹੇ ਉਹ ਕੋਈ ਵੀ ਹੋਣ, ਚਾਹੇ ਉਹ ਇਸ ਸੱਤਾ 'ਚ ਬੈਠੇ ਹੋਣ ਜਾਂ ਵਿਪਕਸ਼ 'ਚ ਬੈਠੇ ਲੋਕ ਹੋਣ।
ਹਾਂਜੀ। ਹਾਂਜੀ।
ਇਹਦਾ ਹੱਲ ਇਹੀ ਹੈ ਕਿ ਜਿਹੜਾ ਦਾ ਪਲੇਸਿਸ ਆਫ ਵਰਸ਼ਿਪ ਐਕਟ ਹੈਗਾ ਉੱਨੀ ਸੌ ਉੱਨੀ ਸੌ ਇਕਾਨਵੇਂ ਦਾ, ਜਦੋਂ ਅਸੀਂ ਕਨਸਟੀਟਿਊਸ਼ਨਲ ਡਿਬੇਟਸ ਦੇਖਦੇ ਹਾਂ ਜਾਂ ਪਾਰਲੀਮੈਂਟ ਡਿਬੇਟ ਦੇਖਦੇ ਹਾਂ, ਉਹ 'ਚ ਸਾਫ਼ ਪਤਾ ਲੱਗਦਾ ਹੈ ਕਿ ਇਹਦੀ ਇੰਪੋਰਟੈਂਸ ਕੀ ਹੈ, ਕਿਉਂਕਿ ਇਹਦੇ ਵਿੱਚ ਹੈ ਕਿ ਜਿਹੋ ਜਿਹਾ ਸਟਰਕਚਰ ਹੈਗਾ। ਦੇਖੋ, ਮੈਂ ਤੁਹਾਨੂੰ ਇੱਕ ਮਿਸਾਲ ਦਿੰਦਾ। ਬਹੁਤ ਸਾਰੇ ਸਮਾਜਾਂ ਦੇ ਵਿੱਚ ਕੀ ਹੁੰਦਾ ਕਿ ਉਹ ਇੱਕ ਦੂਜੇ ਨਾਲ ਰੋਟੀ ਦੀ ਸਾਂਝ ਨਹੀਂ ਰੱਖਦੇ, ਲੇਕਿਨ ਉਹਨਾਂ ਦਾ ਕੀ ਸਿਸਟਮ ਉਹ ਘੜ ਲੈਂਦੇ ਉਹ ਘੜ ਲੈਂਦੇ ਕਿ ਠੀਕ ਹੈ, ਮੇਰਾ ਵਿਆਹ ਹੋਏਗਾ, ਤੂੰ ਆ ਜੀ ਤੇ ਮੈਂ ਇੱਕ ਇੰਡ- ਤੀਜੇ ਬੰਦੇ ਨੂੰ ਜ਼ਿੰਮ- ਤੇਰੇ ਹੀ ਜਿਹੜਾ ਧਰਮ ਦਾ ਹੋਏਗਾ ਉਹਨੂੰ ਦੇ ਦੂੰਗਾ, ਉਹ ਤੇਰੀ ਰੋਟੀ ਖਾਣਾ ਤਿਆਰ ਕਰ ਲੂਗਾ, ਉਹ ਖਾ ਲੂਗਾ, ਇਸ ਤਰ੍ਹਾਂ ਮੇਰਾ ਹੋਏਗਾ।
ਹਾਂਜੀ। ਠੀਕ ਹੈ।
ਮਤਲਬ ਸਮਾਜ ਦੇ ਵਿੱਚ ਅਸੀਂ ਹਰ ਚੀਜ਼ ਦਾ ਬਦਲ ਕੱਢ ਲੈਂਦੇ ਹਾਂ।
ਬਦਲ, ਹਾਂਜੀ।
ਤੇ ਸਾਡੇ ਸੰਵਿਧਾਨ ਜਿਹੜਾ ਬਾਅਦ ਚੋਂ ਉੱਨੀ ਸੌ ਇਕਾਨਵੇਂ ਦੇ ਉਹਨਾਂ ਉਹਨਾਂ ਇਹੀ ਸ- ਬਦਲ ਘੜਿਆ ਕਿ ਜਿਹੜਾ ਪਲੇਸਿਸ ਆਫ ਵਰਸ਼ਿਪ ਐਕਟ ਹੈਗਾ ਕਿ ਜਿਹੜੀ ਇਮਾਰਤ ਜਿਸ ਸਟਰਕਚਰ 'ਚ ਹੈਗੀ ਆ, ਉਹਨੂੰ ਉਵੇਂ ਹੀ ਰਹਿਣ ਦਿਓ।
ਹਾਂਜੀ। ਉੱਦਾਂ ਹੀ ਰਹਿਣ ਦਿੱਤਾ ਜਾਵੇ।
ਤੇ ਜੇ ਆਪਾਂ ਉੱਦਾਂ ਹੀ ਰਹਿਣ ਦਈਏ ਤੇ ਜੇ ਕੋਈ ਇਹੋ ਜਿਹੀ ਪਟੀਸ਼ਨ ਲੈ ਕੇ ਜਾਵੇ, ਇਹ ਤਾਂ ਫਰਜ਼ ਸੁਪਰੀਮ ਕੋਰਟ ਦਾ ਸੀ, ਉਹ ਚੱਕ ਕੇ ਪਟੀਸ਼ਨ ਮਾਰਦੇ ਕਿ ਇਹ ਕੀ ਬੇਵਕੂਫ ਵਾਲਾ ਕੰਮ ਹੈ।
ਹਾਂਜੀ। ਹਾਂ, ਫਿਰ ਇਹ ਝਗੜਾ ਹੀ ਨਾ ਹੋਵੇ ਕੋਈ।
ਝਗੜਾ ਹੀ ਨਾ ਹੋਵੇ। ਜੇ ਝਗੜਾ ਹੀ ਨਾ ਹੋਵੇ ਤਾਂ ਕਿਸੇ ਦੀ ਜਾਨ ਨਾ ਜਾਵੇ।
ਹਾਂਜੀ।
ਇਹਦਾ ਹੀ ਹੱਲ ਹੈ ਕਿ ਜਦ ਤੱਕ ਤੁਹਾਡਾ ਇਹ ਕਹਿੰਦੇ ਆ ਮਤਲਬ ਸਿਆਸਤਦਾਨ ਕਿ ਨੇਸ਼ਨ ਫਸਟ, ਇਹਨਾਂ ਲਈ ਨੇਸ਼ਨ ਫਸਟ ਨਹੀਂ ਹੈ, ਇਹਨਾਂ ਨੇ ਇਹਨਾਂ ਲਈ ਫਸਟ ਹੈਗੀ ਆਪਣੀ ਕੁਰਸੀ।
ਹਾਂਜੀ।
ਜਿਸ ਦਿਨ ਕੁਰਸੀ ਛੱਡ ਕੇ ਦੇਸ਼ ਦਾ ਸੋਚਣਗੇ, ਭਲਾ ਹੋਏਗਾ। ਤੇ ਇਹਦਾ ਐਕਟ ਇਹੀ ਹੈ ਕਿ ਜਿਹੜੀ ਚੀਜ਼ ਜਿਹੋ ਜਿਹੀ ਹੈਗੀ ਆ, ਜੋ ਸਮਾਜ 'ਚ ਜਿਹੜਾ ਜਿਹਾ ਸਿਸਟਮ ਚੱਲ ਰਿਹਾ, ਉਹਨੂੰ ਉਵੇਂ ਹੀ, ਜਿਹੜਾ ਮਸੀਤ ਆ ਮਸੀਤ ਰਹਿਣ ਦਿਓ, ਮੰਦਰ ਨੂੰ ਮੰਦਰ ਰਹਿਣ ਦਿਓ, ਗੁਰਦੁਆਰਾ ਨੂੰ ਗੁਰਦੁਆਰਾ ਰਹਿਣ ਦਿਓ, ਜਿਹਦੀ ਜਿਵੇਂ ਆਸਥਾ ਹੈ ਉਵੇਂ ਰਹਿਣ ਦਿਓ, ਇਹਦੇ ਨਾਲ ਛੇੜਛਾੜ ਨਾ ਕਰੋ।
ਹਾਂਜੀ। ਹਾਂਜੀ। ਨਹੀਂ, ਤੁਸੀਂ ਬਹੁਤ ਹੀ ਵਡਮੁੱਲੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਪ੍ਰੋਗਰਾਮ 'ਤੇ ਆਉਣ ਲਈ। ਅਤੇ ਅਗਲੀ ਵਾਰੀ ਫੇਰ ਕਿਸੇ ਵਿਸ਼ੇ ਨੂੰ ਲੈ ਕੇ ਤੁਹਾਡੇ ਨਾਲ ਮੁਲਾਕਾਤ ਕਰਦੇ ਹਾਂ।
ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।